ਅਸੀਂ ਅਕਸਰ ਇਹ ਸ਼ਬਦ ਵਰਤ ਲੈਂਦੇ ਹਾਂ ਵੀ ਖਾਲਸੇ ਦਾ ਜਨਮ ਦਿਹਾੜਾ। ਖਾਲਸੇ ਦਾ ਜਨਮ ਦਿਹਾੜਾ ਨਹੀਂ ਕਹਿਣਾ, ਨਾ ਖਾਲਸੇ ਦਾ ਜਨਮ ਦਿਹਾੜਾ ਅਸੀਂ ਮਨਾਉਣਾ ਹੈ। ਕਿਉਂ? ਕਿਉਂਕਿ ਗੁਰਬਾਣੀ ਦੇ ਮੁਤਾਬਕ ਜਿਸ ਦਾ ਜਨਮ ਹੋਇਆ ਉਸ ਦੀ ਮੌਤ ਵੀ ਹੋਏਗੀ। ਗੁਰਬਾਣੀ ਦਾ ਬਚਨ ਹੈ, ਜੋ ਜਨਮੈ ਸੋ ਜਾਨੋ ਮੂਆ। ਜਿਹਦਾ ਜਨਮ ਹੋਇਆ ਉਹਦੀ ਮੌਤ ਵੀ ਹੋਏਗੀ। ਪਰ ਖਾਲਸੇ ਦਾ ਜਨਮ ਨਹੀਂ ਹੋਇਆ, ਖਾਲਸਾ ਪ੍ਰਗਟ ਹੋਇਆ ਹੈ। ਖਾਲਸੇ ਦਾ ਪ੍ਰਗਟ ਦਿਹਾੜਾ ਹੈ। ਪ੍ਰਗਟ ਸ਼ਬਦ ਆਪਾਂ ਤਿੰਨ ਵਾਰ ਸ਼ਰਵਣ ਕਰਦੇ ਹਾਂ। ਇੱਕ ਤਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਆਮਦ ਤੇ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੁਆ। ਦੂਜਾ, ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੀਜਾ ਸ਼ਬਦ ਆਪਾਂ ਸ਼ਰਵਣ ਕਰਦੇ ਹਾਂ ਕਿ ਖਾਲਸਾ ਪ੍ਰਗਟਿਓ, ਖਾਲਸਾ ਪ੍ਰਗਟ ਹੋਇਆ, ਨਾ ਕਿ ਖਾਲਸੇ ਦਾ ਜਨਮ ਦਿਨ ਹੈ। ਸਾਧ ਸੰਗਤ ਜੀ, ਅਸੀਂ ਪਿੰਡਾਂ ਵਿੱਚ ਅਕਸਰ ਇਹ ਅਨਾਊਂਸਮੈਂਟਾਂ ਕਰਦੇ ਹਾਂ, ਸੁਣਦੇ ਹਾਂ, ਬੋਲਦੇ ਹਾਂ ਕਿ ਖਾਲਸੇ ਦਾ ਜਨਮ ਦਿਹਾੜਾ ਆ ਗਿਆ, ਖਾਲਸੇ ਦਾ ਜਨਮ ਦਿਹਾੜਾ ਮਨਾਉਣਾ ਹੈ। ਪਰ ਸਾਧ ਸੰਗਤ, ਜਨਮ ਦਿਹਾੜਾ ਨਹੀਂ ਕਹਿਣਾ। ਜੇ ਅਸੀਂ ਜਨਮ ਦਿਹਾੜਾ ਕਹਾਂਗੇ, ਸਮਝੋ ਕਿ ਜੋ ਜੋ ਜਨਮੈ ਸੋ ਜਾਨੋ ਮੁਆ, ਜੇ ਜਨਮ ਹੋਇਆ ਤੇ ਮੌਤ ਵੀ ਹੋਏਗੀ। ਇਸ ਕਰਕੇ ਸਾਧ ਸੰਗਤ ਜੀ, ਖਾਲਸੇ ਦਾ ਪ੍ਰਗਟ ਦਿਹਾੜਾ ਅਸੀਂ ਮਨਾਉਣਾ ਹੈ ਤੇ ਪ੍ਰਗਟ ਦਿਹਾੜਾ ਹੀ ਕਹਿਣਾ ਹੈ, ਜਾਂ ਅਸੀਂ khalsasajnadivas ਕਹਿ ਸਕਦੇ ਹਾਂ। ਦੂਜੀ ਗੱਲ, ਇਹ ਖਾਲਸਾ ਪ੍ਰਗਟ ਹੋਇਆ ਤੇ ਪ੍ਰਗਟ ਹੋਇਆ ਆਪਣੀ ਮਰਜ਼ੀ ਦੇ ਨਾਲ ਨਹੀਂ। ਤੁਸੀਂ ਦੇਖੋ ਸਾਧ ਸੰਗਤ, ਤੇ ਸਮਾਂ ਕਿਹੜਾ ਚੱਲ ਰਿਹਾ ਹੈ। ਹੁਣ ਫਸਲ ਦੀ ਬੀਜਾ ਬਿਜਾਈ ਦਾ ਸਮਾਂ ਤੇ ਨਿਕਲ ਗਿਆ ਨਾ, ਹੁਣ ਫਸਲ ਵੱਢਣ ਦਾ ਸਮਾਂ ਚੱਲ ਰਿਹਾ ਹੈ ਤੇ ਹੁਣ ਫਸਲ ਵੱਢੀ ਜਾਣੀ ਹੈ। ਪਰ ਉਹ ਵੱਢੀ ਜਾਣੀ ਜਿਹੜੀ ਪਹਿਲਾਂ ਬੀਜੀ ਗਈ ਸੀ ਕਦੇ। ਇਸ ਫਸਲ ਨੂੰ ਬੀਜਿਆ ਸੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਗੁਰਮੁਖੋ, ਜੇ ਅਸੀਂ ਕਹਿੰਦੇ ਹਾਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 13 ਅਪ੍ਰੈਲ ਸੰਨ 1699 ਵਾਲੀ ਵਿਸਾਖੀ ਨੂੰ ਉਹਨਾਂ ਨੇ ਸੀਸ ਮੰਗੇ, ਪੰਜ ਸੀਸ ਦੀ ਮੰਗ ਕੀਤੀ ਵਾਰੀ-ਵਾਰੀ ਦੇ ਨਾਲ। ਤੇ ਯਾਦ ਰੱਖਣਾ, ਤੇ ਇਹ ਸੀਸ ਦੀ ਮੰਗ ਪਹਿਲੀ ਵਾਰ ਨਹੀਂ ਸੀ ਹੋਈ। ਸੀਸ ਮੰਗੇ ਸਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ, ਤੇ ਬਚਨ ਕਿਹਾ ਸੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨਾ। ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਕਿਹਾ ਸੀ, ਆਪਾਂ ਰੋਜ਼ ਪੜ੍ਹਦੇ ਹਾਂ ਬਾਣੀ ਅੰਦਰ ਕਿ ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਂਪੀਐ ਵਿੱਚੋਂ ਆਪ ਜਾਏ। ਗੁਰੂ ਰਾਮਦਾਸ ਸਾਹਿਬ ਜੀ ਨੇ ਵੀ ਕਿਹਾ, ਸਤਿਗੁਰ ਆਗੈ ਸੀਸ ਭੇਟ ਦਿਓ। ਗੁਰੂ ਅਰਜਨ ਦੇਵ ਸਾਹਿਬ ਜੀ ਵੀ ਕਹਿ ਰਹੇ ਨੇ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੂਕਾ ਤੋ ਆਓ ਹਮਾਰੇ ਪਾਸ। ਸਾਧ ਸੰਗਤ, 13 ਅਪ੍ਰੈਲ 1699 ਵਾਲੀ ਵਿਸਾਖੀ ਵਾਲੇ ਦਿਨ ਮੇਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵਾਰੀ-ਵਾਰੀ ਦੇ ਨਾਲ ਸੀਸ ਦੀ ਮੰਗ ਕੀਤੀ। ਪੰਜ ਸੀਸ ਮੰਗੇ ਸਤਿਗੁਰੂ ਜੀ ਨੇ। ਤੇ ਦੂਜੀ ਬੇਨਤੀ, ਖਾਲਸਾ ਪ੍ਰਗਟ ਕੀਤਾ, ਖਾਲਸਾ ਸਾਜਿਆ। ਤੇ ਗੁਰਮੁਖੋ, ਇਹ ਖਾਲਸਾ ਆਪਣੀ ਮਰਜ਼ੀ ਦੇ ਨਾਲ ਪ੍ਰਗਟ ਨਹੀਂ ਹੋਇਆ। ਇਸ ਖਾਲਸੇ ਦਾ ਸੰਬੰਧ ਸਿੱਧਾ ਪਰਮਾਤਮਾ ਦੇ ਨਾਲ ਹੈ, ਵਾਹਿਗੁਰੂ ਦੇ ਨਾਲ ਹੈ। ਸਾਧ ਸੰਗਤ ਜੀਓ, ਯਾਦ ਰੱਖਣਾ, ਬਚਨ ਹੈ ਕਿ ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ। ਇਹ ਪਰਮਾਤਮਾ ਦੀ ਮਰਜ਼ੀ ਨਾਲ ਪੈਦਾ ਹੋਇਆ ਹੈ, ਇਹ ਪਰਮਾਤਮਾ ਨੇ ਹੁਕਮ ਕੀਤਾ ਹੈ ਤਾਂ ਇਹ ਖਾਲਸਾ ਪ੍ਰਗਟ ਹੋਇਆ ਹੈ। ਤੇ ਗੁਰਮੁਖੋ, ਇਹ ਵੀ ਯਾਦ ਰੱਖਣਾ, ਵਿਸਾਖੀ ਮਨਾਉਣ ਵਾਲਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੀ ਦਾਤ ਵੀ ਦਿੱਤੀ ਸੀ। ਤੇ ਜਿਨ੍ਹਾਂ ਸੰਗਤਾਂ ਨੇ ਗੁਰਮੁਖੋ ਅਜੇ ਤੱਕ ਖੰਡੇ ਬਾਟੇ ਦੀ ਦਾਤ ਨਹੀਂ ਲਈ, ਅੰਮ੍ਰਿਤ ਨਹੀਂ ਛਕਿਆ, ਗੁਰਮੁਖੋ ਇਸ ਵਾਰ ਵਿਸਾਖੀ ਤੇ ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਜਨਮ ਤੇਰੇ ਲੇਖੇ ਲਾਉਣ ਲੱਗੇ ਆ। ਸੱਚੇ ਪਾਤਸ਼ਾਹ, ਬੜਾ ਸਮਾਂ ਹੋ ਗਿਆ ਭਟਕਦਿਆਂ ਨੂੰ, ਬੜਾ ਸਮਾਂ ਹੋ ਗਿਆ ਇੱਧਰ ਉੱਧਰ ਫਿਰਦਿਆਂ ਨੂੰ, ਹੁਣ ਜਿੰਨੀ ਜ਼ਿੰਦਗੀ ਬਚੀ ਹੈ ਨਾ ਸੱਚੇ ਪਾਤਸ਼ਾਹ, ਇਹ ਤੇਰੇ ਲੇਖੇ ਲਾਉਣੀ ਹੈ, ਇਹ ਤੇਰਾ ਬਣਨਾ ਹੈ। ਗੁਰਮੁਖੋ, ਅੰਮ੍ਰਿਤ ਛਕਣਾ ਕਿਤਨਾ ਜ਼ਰੂਰੀ ਹੈ ਸਾਡੇ ਵਾਸਤੇ। ਅਸੀਂ ਅੰਮ੍ਰਿਤ ਦੀ ਲੋੜ ਸਾਡੇ ਵਾਸਤੇ ਕਿੰਨੀ ਜ਼ਰੂਰੀ ਹੈ ਤੇ ਸਾਡੇ ਅੰਦਰ ਕਿੰਨੀ ਭਾਵਨਾ ਹੋਣੀ ਚਾਹੀਦੀ ਹੈ ਅੰਮ੍ਰਿਤ ਛਕਣ ਦੀ। ਇੱਕ ਪਿਆਰੀ ਜਿਹੀ ਘਟਨਾ ਮੈਂ ਆਪ ਜੀ ਨਾਲ ਸਾਂਝੀ ਕਰਦੇ ਹਾਂ, ਬੜੀ ਪਿਆਰੀ ਘਟਨਾ ਹੈ। ਬਹੁਤ ਸਾਲ ਪਹਿਲਾਂ ਇੱਕ ਆਰਟੀਕਲ ਪੜ੍ਹਿਆ ਸੀ ਤੇ ਸਾਨੂੰ ਸੁਣਾਇਆ ਗਿਆ ਸੀ ਜਦੋਂ ਅਸੀਂ ਪੜ੍ਹਦੇ ਸਾਂ ਕਿ ਇੱਕ ਵਾਰ ਖੰਡੇ ਬਾਟੇ ਦਾ ਬਾਟਾ ਤਿਆਰ ਹੋਇਆ, ਅੰਮ੍ਰਿਤ ਦਾ ਬਾਟਾ, ਸਾਧ ਸੰਗਤ ਜੀ। ਤੇ ਹੋਇਆ ਕਿ ਜਿਵੇਂ ਜਦੋਂ ਖੰਡੇ ਬਾਟੇ ਦੀ ਦਾਤ ਦਿੱਤੀ ਜਾਂਦੀ ਅੰਮ੍ਰਿਤ ਦੀ, ਤੇ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਹੈ। ਪਹਿਲਾਂ ਪੁੱਛਿਆ ਜਾਂਦਾ ਜੇ ਕੋਈ ਹੋਰ ਹੈ ਤੇ ਆਜੋ ਅੰਦਰ, ਜਿਹਨੇ ਅੰਮ੍ਰਿਤ ਦੀ ਦਾਤ ਲੈਣੀ ਹੈ। ਤੇ ਗੁਰਮੁਖੋ, ਜੇ ਨਹੀਂ ਹੁੰਦਾ ਤੇ ਫਿਰ ਉਸ ਤੋਂ ਬਾਅਦ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਹੈ। ਇਸੇ ਤਰ੍ਹਾਂ ਦਰਵਾਜ਼ਾ ਬੰਦ ਕਰ ਲਿਆ ਗਿਆ, ਪਰ ਥੋੜੀ ਕੁ ਦੇਰ ਬਾਅਦ ਕਿਸੇ ਨੇ ਦਰਵਾਜ਼ਾ ਖੜਕਾਇਆ।
ਤੇ ਸਾਧ ਸੰਗਤ ਇਹ ਸੋਚਿਆ ਵੀ ਸ਼ਾਇਦ ਵੈਸੇ ਕਿਸੇ ਨੇ ਖੜਕਾ ਦਿੱਤਾ ਹੋਣਾ। ਤੇ ਦੂਜੀ ਵਾਰ ਫਿਰ ਦਰਵਾਜ਼ਾ ਖੜਕਿਆ, ਤੀਜੀ ਵਾਰ ਫਿਰ ਖੜਕਿਆ। ਜਥੇਦਾਰ ਜਿਹੜੇ ਸਨ ਅੰਮ੍ਰਿਤ ਛਕਾਉਣ ਵਾਲਿਆਂ ਵਿੱਚੋਂ, ਪੰਜਾਂ ਪਿਆਰਿਆਂ ਚੋਂ, ਉਹਨਾਂ ਦੇ ਜਥੇਦਾਰ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਤੇ ਜਥੇਦਾਰ ਨੇ ਦਰਵਾਜ਼ਾ ਖੋਲ੍ਹਿਆ ਤੇ ਕੀ ਵੇਖਦੇ ਨੇ, ਇੱਕ ਔਰਤ ਬਾਹਰ ਖੜੀ ਹੋਈ ਹੈ ਜਿਹਨੇ ਆਪਣੀ ਗੋਦੀ ਵਿੱਚ ਇੱਕ ਛੋਟਾ ਜਿਹਾ ਬੱਚਾ ਚੁੱਕਿਆ ਹੋਇਆ ਸਾਧ ਸੰਗਤ ਜੀ। ਤੇ ਸਾਧ ਸੰਗਤ ਪੁੱਛਿਆ ਵੀ ਤੁਸੀਂ ਦਰਵਾਜ਼ਾ ਕਿਉਂ ਖੜਕਾਇਆ? ਔਰਤ ਕਹਿਣ ਲੱਗੀ, ਜਥੇਦਾਰ ਜੀ, ਮੇਰੇ ਬੱਚੇ ਨੂੰ ਅੰਮ੍ਰਿਤ ਛਕਾ ਦਿਓ। ਤੇ ਜਥੇਦਾਰ ਜੀ ਕਦੇ ਮਾਂ ਵੱਲ ਵੇਖਣ ਬੱਚੇ ਦੀ ਤੇ ਕਦੇ ਬੱਚੇ ਵੱਲ ਵੇਖਣ, ਵੀ ਛੋਟਾ ਜਿਹਾ ਬੱਚਾ ਗੋਦੀ ਵਿੱਚ ਚੁੱਕਿਆ ਹੋਇਆ, ਮਾਂ ਕਹਿੰਦੀ ਬੱਚੇ ਨੂੰ ਅੰਮ੍ਰਿਤ ਛਕਾ ਦਿਓ। ਜਥੇਦਾਰ ਜੀ ਨੇ ਇੱਕ ਗੱਲ ਕਹੀ, ਕਹਿਣ ਲੱਗੇ ਇਸ ਬੱਚੇ ਨੂੰ ਅਜੇ ਅੰਮ੍ਰਿਤ ਨਹੀਂ ਛਕਾ ਸਕਦੇ। ਉਹਨਾਂ ਪੁੱਛਿਆ ਜੀ ਕਿਉਂ, ਕਾਰਨ ਦੱਸੋ। ਉਹਨਾਂ ਆਖਿਆ ਇਹ ਬੱਚਾ ਛੋਟਾ ਹੈ, ਜਦੋਂ ਵੱਡਾ ਹੋ ਜਾਏਗਾ ਫਿਰ ਇਹਨੂੰ ਅੰਮ੍ਰਿਤ ਛਕਾ ਦਿਆਂਗੇ। ਪੁੱਛਿਆ ਵੀ ਤੁਸੀਂ ਕਿਉਂ ਨਹੀਂ ਛਕਾ ਸਕਦੇ? ਤੇ ਜਥੇਦਾਰ ਜੀ ਕਹਿੰਦੇ ਅਜੇ ਇਹ ਰਹਿਤ ਬੈਤ ਨਹੀਂ ਰੱਖ ਸਕਦਾ, ਅਜੇ ਨਿਤਨੇਮ ਨਹੀਂ ਕਰ ਸਕਦਾ, ਕਿਉਂਕਿ ਪੰਜਾਂ ਬਾਣੀਆਂ ਦਾ ਨਿਤਨੇਮ ਵੀ ਜ਼ਰੂਰੀ ਹੈ, ਰਹਿਤ ਬੈਤ ਵੀ ਜ਼ਰੂਰੀ ਹੈ। ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ, ਰਾਤ ਨੂੰ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ, ਇਹ ਕਰ ਨਹੀਂ ਸਕਦਾ, ਅਜੇ ਨਿਆਣਾ ਹੈ, ਬੱਚਾ ਹੈ, ਗੋਦੀ ਵਿੱਚ ਹੈ, ਇਹ ਰਹਿਤ ਨਹੀਂ ਰੱਖ ਸਕਦਾ, ਇਹਨੂੰ ਅੰਮ੍ਰਿਤ ਨਹੀਂ ਛਕਾ ਸਕਦੇ। ਤੇ ਸਾਧ ਸੰਗਤ ਉਸ ਬੀਬੀ ਦੀ ਜਿਹੜਾ ਜਵਾਬ ਸੀ ਬੀਬੀ ਦਾ ਸੁਣ ਕੇ ਹੈਰਾਨ ਹੋ ਜਾਓਗੇ। ਜਥੇਦਾਰ ਨੂੰ ਕਹਿਣ ਲੱਗੀ, ਜਥੇਦਾਰ ਜੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਤੁਸੀਂ ਜਵਾਬ ਦੇ ਦਿੱਤਾ ਤੇ ਮੈਂ ਤੁਹਾਨੂੰ ਦੁਬਾਰਾ ਨਹੀਂ ਕਹਾਂਗੀ। ਜਥੇਦਾਰ ਜੀ ਕਹਿਣ ਲੱਗੇ ਦੱਸੋ। ਤੇ ਸਾਧ ਸੰਗਤ ਉਸ ਸਮੇਂ ਉਹ ਬੀਬੀ ਕਹਿਣ ਲੱਗੀ, ਜਥੇਦਾਰ ਜੀ ਮੈਨੂੰ ਇਹ ਦੱਸੋ, ਗੁਰਬਾਣੀ ਵਿੱਚ ਤਾਂ ਲਿਖਿਆ ਹੈ ਕਿ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਗੁਰਬਾਣੀ ਤਾਂ ਕਹਿੰਦੀ ਹੈ ਕਿ ਅਸੀਂ ਇੱਕ ਦਮ ਦੇ ਆਦਮੀ ਹਾਂ, ਆ ਗਿਆ ਤੇ ਆਦਮੀ ਵਰਨਾ ਅਸੀਂ ਮਿੱਟੀ ਦੀ ਢੇਰੀ ਹਾਂ। ਤੇ ਤੁਸੀਂ ਮੈਨੂੰ ਇਹ ਦੱਸੋ, ਜੇ ਇਹ ਬੱਚਾ ਅੰਮ੍ਰਿਤ ਛਕੇ ਬਗੈਰ ਮਰ ਗਿਆ ਤੇ ਇਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਜੇ ਮੇਰਾ ਬੱਚਾ ਵੱਡਾ ਹੀ ਨਾ ਹੋਇਆ ਫਿਰ ਇਸ ਬੱਚੇ ਦਾ ਜਿਹੜਾ ਸੰਸਾਰ ਵਿੱਚੋਂ ਚਲਾ ਜਾਏਗਾ, ਇਸ ਦਾ ਜ਼ਿੰਮੇਦਾਰ ਕੌਣ ਹੋਏਗਾ? ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸਤਿਗੁਰੂ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਨਿਗੁਰੇ ਬੰਦੇ ਦਾ ਤੇ ਨਾਂ ਹੀ ਬੜਾ ਭੈੜਾ ਹੈ, ਭਾਵੇਂ ਨਾਂ ਆਪਣਾ ਜੋ ਮਰਜ਼ੀ ਰਖਵਾਈ ਫਿਰੇ। ਮੈਨੂੰ ਇਹ ਦੱਸੋ ਜਥੇਦਾਰ ਜੀ, ਇਹ ਬੱਚਾ ਜੇ ਵੱਡੇ ਹੋਣ ਤੋਂ ਪਹਿਲਾਂ ਹੀ ਮਰ ਗਿਆ ਤੇ ਜ਼ਿੰਮੇਦਾਰ ਕੌਣ ਹੋਏਗਾ ਇਸ ਗੱਲ ਦਾ? ਜੇ ਰਹਿਤ ਬੈਤ ਦੀ ਗੱਲ ਹੈ ਜਥੇਦਾਰ ਜੀ, ਅੰਮ੍ਰਿਤ ਤੁਸੀਂ ਛਕਾਓ, ਇਹਦੀ ਰਹਿਤ ਬੈਤ ਦੀ ਗਰੰਟੀ ਮੈਂ ਲੈਣੀ ਆ। ਜੇ ਨਿਤਨੇਮ ਇਹ ਕਰ ਨਹੀਂ ਸਕਦਾ, ਸੁਣ ਤੇ ਸਕਦਾ ਹੈ ਨਾ, ਨਿਤਨੇਮ ਮੈਂ ਸੁਣਾਵਾਂਗੀ।
ਜਦੋਂ ਵੱਡਾ ਹੋ ਜਾਏਗਾ ਤੇ ਆਪ ਕਰੇਗਾ, ਪਰ ਤੁਸੀਂ ਜਥੇਦਾਰ ਜੀ ਮੇਰੇ ਬੱਚੇ ਨੂੰ ਅੰਮ੍ਰਿਤ ਛਕਾਓ। ਸਾਧ ਸੰਗਤ ਜੀ, ਉਸ ਬੀਬੀ ਦੀਆਂ ਗੱਲਾਂ ਅੱਗੇ, ਬਚਨਾਂ ਅੱਗੇ ਜਥੇਦਾਰ ਜੀ ਵੀ ਚੁੱਪ ਹੋ ਗਏ। ਉਹ ਕਹਿਣ ਲੱਗੇ, ਬੀਬੀ ਕਮਾਲ ਹੈ ਤੇਰੀ ਦ੍ਰਿੜਤਾ, ਵਾਹ ਤੇਰੇ ਅੰਦਰ ਕੈਸੀ ਦ੍ਰਿੜਤਾ ਹੈ ਗੁਰੂ ਦਸ਼ਮੇਸ਼ ਪਿਤਾ ਜੀ ਦੇ ਖੰਡੇ ਬਾਟੇ ਦੇ ਅੰਮ੍ਰਿਤ ਦੇ ਪ੍ਰਤੀ, ਜੋ ਤੂੰ ਆਪਣੇ ਬੱਚੇ ਨੂੰ ਇਸ ਤਰੀਕੇ ਨਾਲ ਅੰਮ੍ਰਿਤ ਛਕਾਉਣਾ ਚਾਹੁੰਦੀ ਹੈ। ਸਾਧ ਸੰਗਤ ਜੀ, ਯਾਦ ਰੱਖਣਾ, ਸਾਡੇ ਅੰਦਰ ਐਸੀ ਇੱਛਾ ਤ੍ਰਿਪਤਾ ਹੋਵੇ ਕਿ ਅਸੀਂ ਖੰਡੇ ਬਾਟੇ ਦੀ ਦਾਤ ਲੈਣੀ ਹੈ, ਕਿਉਂਕਿ ਜੇ ਇਸੇ ਤਰ੍ਹਾਂ ਸੰਸਾਰ ਤੋਂ ਚਲੇ ਗਏ ਨਾ, ਯਾਦ ਰੱਖਣਾ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਬਸ ਗੁਰਮੁਖੋ, ਜਿਹੜੀ ਮਾਂ ਇਹ ਬਚਨ ਪੜ੍ਹੇਗੀ ਕਿ ਆਖਾ ਜੀਵਾਂ ਵਿਸਰੈ ਮਰ ਜਾਊਂ, ਉਸ ਦਾ ਬੱਚਾ ਜ਼ਰੂਰ ਕਹੇਗਾ ਕਿ ਸੋ ਕਿਉ ਵਿਸਰੈ।